ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਅੱਜ ਆਪਾਂ ਨੇ ਤੁਹਾਨੂੰ ਸੂਟ ਦੀ ਜਿਹੜੀ ਆ ਸਹੀ ਢੰਗ ਨਾਲ ਕਿਵੇਂ ਫਿਟਿੰਗ ਲਗਾਉਂਦੇ ਆ ਉਹ ਦੱਸਾਂਗੇ। ਇਹਦੇ ਵਿੱਚ ਐਦਾਂ ਹੈ ਕਿ ਸੂਟ ਦਾ ਜਿੱਦਾਂ ਨੈਕ ਵੀ ਸਾਡਾ ਪਿੱਛੇ ਨੂੰ ਜਾਣ ਲੱਗਦਾ, ਜੇ ਆਪਾਂ ਨੇ ਇਸ ਤਰ੍ਹਾਂ ਫਿਟਿੰਗ ਲਗਾਈ ਨੈਕ ਵੀ ਪਿੱਛੇ ਨੂੰ ਨਹੀਂ ਜਾਊਗਾ ਤੇ ਫਿਟਿੰਗ ਵੀ ਸਾਡੀ ਸੋਹਣੀ ਸਿਲਾਈ ਬਣੂਗੀ। ਇੱਥੋਂ ਜਿਹੜਾ ਸਾਡੇ ਕੋਲ ਝੋਲ ਆਉਂਦਾ ਆ ਉਹ ਵੀ ਝੋਲ ਨਹੀਂ ਖਾਊਗਾ ਜੀ ਸ਼ਰਟ, ਠੀਕ ਆ ਜੀ। ਇਸ ਤਰ੍ਹਾਂ ਆਪਾਂ ਨੇ ਚੰਗੀ ਤਰ੍ਹਾਂ ਕੱਪੜੇ ਨੂੰ ਆਪਣੇ ਨੂੰ ਸੈੱਟ ਕਰਕੇ ਰੱਖ ਲੈਣਾ ਹੈਗਾ ਆ। ਇਸ ਤਰ੍ਹਾਂ ਸਾਡਾ ਕੱਪੜਾ ਵੱਧ ਘੱਟ ਜਾਂਦਾ ਹੈ ਕਿਉਂਕਿ ਜਿਹੜੀ ਸਾਡੀ ਆਹ ਪਲੇਟ ਹੁੰਦੀ ਆ, ਜਦੋਂ ਆਪਾਂ ਇਹ ਪਾਉਂਦੇ ਆ ਨਾ ਆਹ ਵਾਲੀ, ਇਹਦੇ ਵਿੱਚ ਆਪਣਾ ਕੱਪੜਾ ਅੱਧੇ ਇੰਚ ਦਾ ਆ ਜਾਂਦਾ ਹੈਗਾ, ਇਸ ਕਰਕੇ ਉੱਪਰ ਤੋਂ ਸਾਡੀ ਸਿਲਾਈ ਘੱਟ ਜਾਂਦੀ ਹੈ। ਇੱਥੋਂ ਵੀ ਸਾਡੀ ਸਿਲਾਈ ਵਿੱਚ ਆ ਜਾਂਦਾ ਹੈ ਸਾਡਾ ਇੱਥੋਂ ਵੀ ਕੱਪੜਾ, ਤੇ ਫਿਰ ਇੱਥੋਂ ਵੀ ਜਿਹੜਾ ਥੋੜ੍ਹਾ ਕੱਪੜਾ ਸਾਡਾ ਘੱਟ ਜਾਂਦਾ ਹੈ, ਠੀਕ ਆ। ਇਹਦੇ ਵਿੱਚ ਕੋਈ ਉਹ ਡਰਨੇ ਵਾਲੀ ਗੱਲ ਨਹੀਂ ਕਿ ਕੱਪੜਾ ਵੱਧ ਕਿਵੇਂ ਗਿਆ ਘੱਟ ਕਿਵੇਂ ਗਿਆ। ਪਰ ਹਾਂ, ਅਗਰ ਆਪਾਂ ਨੇ ਇਹਨੂੰ ਇੱਦਾਂ ਉੱਪਰ ਨੂੰ ਖਿੱਚ ਕੇ ਜੋੜਿਆ ਤਾਂ ਫਿਰ ਸਾਡਾ ਜਿਹੜਾ ਫਰੰਟ ਵਾਲਾ ਗਲਾ ਉਹ ਬੈਕ ਨੂੰ ਜਾਊਗਾ, ਠੀਕ ਆ। ਆਪਾਂ ਨੇ ਇਹਨੂੰ ਖਿੱਚ ਕੇ ਨਹੀਂ ਜੋੜਨਾ, ਆਪਾਂ ਨੇ ਇਹਨੂੰ ਇੱਥੇ ਰੱਖ ਕੇ ਫਿਰ ਜੋੜਨਾ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾਉਣੀ ਹੈਗੀ ਆ। ਆਹ ਵਾਲੀ ਪਲੇਟ ਨੂੰ ਅਸੀਂ ਇੱਦਾਂ ਉੱਪਰ ਨੂੰ ਰੱਖ ਲੈਣਾ ਹੈਗਾ ਆ। ਠੀਕ ਹੈ ਜੀ। ਇਹ ਵਾਲੀ ਸਿਲਾਈ ਨੂੰ ਆਪਾਂ ਨੇ ਡਬਲ ਕਰਨਾ ਹੈਗਾ ਹੈ। ਪੈਰ ਪੈਰ ਦੀ ਆਪਾਂ ਨੇ ਸਿਲਾਈ ਲਗਾਉਣੀ ਹੈ ਤੇ ਇੱਦਾਂ ਨਾਲ ਨਾਲ ਡਬਲ ਕਰ ਦੇਣਾ ਹੈ ਇਹਨੂੰ ਇਸ ਤਰ੍ਹਾਂ, ਠੀਕ ਹੈ ਜੀ। ਇੱਥੋਂ ਨਾ ਆਪਾਂ ਜਦੋਂ ਆਪਾਂ ਨੇ ਇੱਥੋਂ ਸਿਲਾਈ ਲਗਾਉਣੀ ਆ, ਇੱਥੋਂ ਨਾ 2.5 ਇੰਚ ਤੱਕ ਨਿਸ਼ਾਨੀ ਲਾ ਕੇ ਨਾ ਆਪਾਂ ਨੇ ਆਹ ਵਾਲੀ ਸਿਲਾਈ ਨੂੰ ਇੱਦਾਂ ਸਿੱਧੀ ਕਰਨਾ, ਸਿੱਧੀ ਸਿਲਾਈ ਲਗਾਉਣੀ ਇਹ ਵਾਲੀ। ਉਸ ਤੋਂ ਬਾਅਦ ਵਿੱਚ ਆਪਾਂ ਨੇ ਇਹਨੂੰ ਸ਼ੇਪ ਦੇਣੀ ਹੈਗੀ ਆ। ਇਸ ਤਰ੍ਹਾਂ ਸਾਡੀ ਫਿਟਿੰਗ ਵਾਲੀ ਜਿਹੜੀ ਸਿਲਾਈ ਆਪਾਂ ਨੇ ਇਸ ਤਰ੍ਹਾਂ ਲਗਾਉਣੀ ਹੈਗੀ ਆ। ਹੁਣ ਆਪਾਂ ਨੇ ਆਹ ਜਿਹੜਾ ਕੱਪੜਾ ਆ ਇਹਨੂੰ ਜਦੋਂ ਕੱਟਣਾ ਆ, ਇੱਥੋਂ ਆਪਾਂ ਨੇ ਪੂਰੀ ਇਸ ਤਰ੍ਹਾਂ ਕਟਾਈ ਨਹੀਂ ਪਾਉਣੀ ਹੈਗੀ, ਨਹੀਂ ਤਾਂ ਬੈਕ ਸਾਈਡ ਦਾ ਪੱਲਾ ਨਾ ਬਾਹਾਂ ਦੇ ਕੋਲੋਂ ਖਿੱਚ ਕਰਨ ਲੱਗ ਜੂਗਾ। ਆਪਾਂ ਨੇ ਇਹਦੀ ਕਾਟ ਸਿਰਫ ਇੱਥੋਂ ਇੰਨੀ ਹੀ ਪਾਉਣੀ ਹੈਗੀ ਆ।
ਠੀਕ ਹੈ ਜੀ। ਇਸ ਤਰ੍ਹਾਂ ਫਿਟਿੰਗ ਲਗਾਉਂਗੇ ਨਾ, ਪਰਫੈਕਟ ਫਿਟਿੰਗ ਤੁਹਾਡੇ ਸੂਟ ਦੀ ਆਊਗੀ। ਤੇ ਇੱਥੋਂ ਕੱਪੜਾ ਖਿੱਚ ਕੇ ਪੂਰਾ ਨਹੀਂ ਕਰਨਾ ਹੈਗਾ, ਉੱਪਰ ਨੂੰ ਵਾਧਾ ਹੈ, ਵੱਧ ਲੈਣ ਦਿਓ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਨੇ ਇੱਥੇ ਪਲੇਟ ਪਾਈ ਹੁੰਦੀ ਆ ਤੇ ਇਸ ਕਰਕੇ ਸਾਡਾ ਕੱਪੜਾ ਵੱਧ ਘੱਟ ਜਾਂਦਾ। ਇਸ ਸਾਈਡ ਤੋਂ ਵੀ ਸਾਡਾ ਘਟੂਗਾ ਕੱਪੜਾ, ਨੀਚੇ ਵਾਲਾ ਪੱਲਾ ਵਧੂਗਾ, ਉੱਪਰ ਵਾਲਾ ਘਟੂਗਾ, ਕਿਉਂਕਿ ਇੱਥੇ ਨੇ ਆਪਾਂ ਪਲੇਟ ਪਾਈ ਹੁੰਦੀ ਆ। ਠੀਕ ਹੈ ਜੀ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ।